ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਝੰਡੇਆਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਚੜੈਕ ਝੰਡੇਆਣਾ ਵੀ ਕਹਿ ਦਿੰਦੇ ਆ ਜੀ। ਅੱਜ ਦੀ ਵੀਡੀਓ 'ਚ ਤਿੰਨ ਨਗ ਆ ਜੀ, ਤਿੰਨੇ ਹੀ ਗੱਭਣ ਆ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਕਾਂਤਾ ਬਾਈ, ਪਿੰਡ ਝੰਡੇ ਵਾਲਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
9781705801 ਜੀ।
ਠੀਕ ਹੈ ਵੀਰੇ, ਤਿੰਨ ਨਗ ਆ ਜੀ?
ਹਾਂਜੀ, ਤਿੰਨ ਹੈ ਜੀ।
ਇੱਕ ਨੰਬਰ ਤੋਂ ਡੱਬੀ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ ਇਹਦਾ?
ਸੂਆ ਬਈ ਜਿਹਨੇ ਮੈਂ ਮਰਜ਼ੀ ਮੰਨ ਲਓ, ਸਾਨੂੰ ਦੂਜੇ ਸੂਏ ਕਿਹਾ ਹੈ।
ਆਪਣੀ ਖਰੀਦੀ ਹੋਈ ਆ?
ਹਾਂ, ਖਰੀਦੀ ਹੋਈ ਹੈ।
ਕਿੰਨਾ ਕੁ ਸਮਾਂ ਲੈ ਜੂ ਵੀਰੇ?
ਇਹ ਲੈ ਜੂਗੀ ਬਾਈ 10 ਦਿਨ।
10 ਦਿਨ ਲੈ ਜੂ। ਕਿੰਨਾ ਪਿਆ ਜੂ ਦੁੱਧ ਜੀ?
ਦੁੱਧ ਬਾਈ 20 ਤੋਂ ਪਿਆ ਹੀ ਜਾਣਾ, ਆਪਾਂ ਨੂੰ ਪਤਾ ਹਨਾ।
ਠੀਕ ਹੈ ਵੀਰੇ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਹਾਂਜੀ, ਗਾਰੰਟੀ ਹੈ ਵੀਰੇ।
ਤੋਰ ਕੇ ਦਿਖਾ ਦੇ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ, ਬਾਈ ਕਹਿੰਦਾ ਆਪਣੀ ਖਰੀਦੀ ਹੋਈ ਆ, ਮਾਲਕਾਂ ਨੇ ਦੂਜਾ ਹੀ ਕਹਿ ਕੇ ਦਿੱਤਾ, ਤੁਸੀਂ ਜਿਹੜਾ ਮਰਜ਼ੀ ਮੰਨ ਸਕਦੇ ਹੋ। ਹਫ਼ਤੇ 10 ਦਿਨਾਂ ਦੇ ਅੰਦਰ ਬਾਹਰ ਸਮਾਂ ਲੈ ਜੂਗੀ ਜੀ। 20 ਕਿਲੋ ਦੁੱਧ ਦੀ ਉਮੀਦ ਆ, ਬਾਕੀ ਦੁੱਧ ਹੁੰਦਾ ਵੀਰੇ ਸੇਵਾ ਸੰਭਾਲ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਮੋੜ ਲਿਆਈ ਵੀਰੇ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਫੋੜ ਛਾਂ ਕੇ ਤੇ ਭੂਰਾ ਵੀ ਨਹੀਂ, ਸੋਹਣਾ ਮੁੱਠੀ ਵਾਲਾ ਥਣ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਾਕੀ ਢਿੱਲ ਬਹੁਤ ਪਈ ਆ ਹਵਾਨੇ 'ਚ, ਸਾਰੀ ਬਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ। ਗਿੱਠ ਵਾਂਗੂ ਤਾਂ ਹਜੇ ਹਵਾਨੇ 'ਚ ਢਿੱਲ ਲਈ ਫਿਰਦੀ ਆ। ਥਣਾਂ ਦੀ, ਠੰਡੀ ਸੀਲ ਦੀ, ਭਾਰ ਪਿੱਛੇ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। ਦੁੱਧ ਤੁਹਾਡੀ ਵੀਰੇ ਸੇਵਾ ਸੰਭਾਲ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤੇ ਜਾਇਜ਼ ਜਿਹੀ ਡਿਮਾਂਡ ਜਿਹੜੇ ਲੈਣਾ ਹੀ ਆ ਵੀਰੇ, ਉਹੀ ਦੱਸਿਓ।
62,000 ਵੀਰੇ।
ਹੋ ਜੂ ਮਾਣ ਤਾਣ ਜੀ?
ਹਾਂਜੀ, ਮਾਣ ਤਾਣ ਕਰਾਂਗੇ।
ਠੀਕ ਆ, 62,000 ਰੁਪਿਆ ਇਹਦੀ ਡਿਮਾਂਡ ਕਰਦੇ ਆ, ਬਾਕੀ ਬਾਈ ਕਹਿੰਦਾ ਵਿੱਚੋਂ ਮਾਣ ਤਾਣ ਆਪਾਂ ਕਰ ਦਾਂਗੇ। 2 ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀ ਦੂਜਾ ਹੀ ਹੈ ਵੀਰੇ।
ਇਹ ਸਮਾਂ ਕਿੰਨਾ ਕੁ ਲੈਂਦੀ ਆ?
ਇਹਦਾ ਬਸ ਜੀ 5-4 ਦਿਨ ਬਣਾਈ ਲੈ ਜੇ ਬਲਤ ਮੇਰੇ ਹਿਸਾਬ ਨਾਲ।
ਠੀਕ ਆ, ਤਿਆਰੀਆਂ 'ਚ ਹੀ ਆ।
ਤਿਆਰੀਆਂ 'ਚ।
ਕਿੰਨਾ ਕੁ ਪਿਆ ਜੂ ਦੁੱਧ ਜੀ?
ਦੁੱਧ ਵੀਰੇ 20 ਤੋਂ ਬਾਹਰ ਪਿਆਉਣਾ ਚਾਹੀਦਾ ਮੇਰੇ ਹਿਸਾਬ ਨਾਲ ਤਾਂ।
ਬਾਕੀ ਸੇਵਾ।
ਬਾਕੀ ਆਪਦੀ ਸਮਝ ਨਾਲ ਲੈ ਲਵੇ ਕੋਈ ਨਾ।
ਠੀਕ ਹੈ ਜੀ।
ਹਾਂਜੀ।
ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਗਾਰੰਟੀ ਹੈ ਵੀਰੇ, ਪੂਰੀ ਜਾਤ ਦੀ ਆ, ਐ ਨਹੀਂ ਗੱਲ ਕੋਈ।
ਫੁੱਲ ਜਾਤ ਬਰੀਡ ਵਾਲੀ ਆ। ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਦੂਜਾ ਸੂੰਦੀ ਆ। ਰੰਗ ਪ੍ਰਿੰਟ ਜਾਤ ਬਰੀਡ ਦੀ ਕਰਮ ਵਾਲੀ ਪੂਰੀ ਚੰਗੀ ਆ, ਦੇਖ ਸਕਦੇ ਹੋ। ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਸੋਹਣਾ ਫਿਟਨੈਸ ਵਾਲਾ ਹਵਾਨਾ, ਕੱਟ ਵਾਲਾ ਗੁਲਾਬੀ ਥਣ ਆ, ਫੋੜ ਛਾਂ ਕੇ ਤੇ ਭੂਰਾ ਵੀ ਨਹੀਂ। ਮੋੜ ਲਿਆਈ ਵੀਰੇ। ਚਮਕ ਦਮਕ ਵਾਲੀ ਆ, ਜਾਤ ਬਰੀਡ ਵਾਲੀ ਆ, ਛੋਟਾ ਜਿਹਾ ਕੰਨ ਆ, ਦੇਖ ਸਕਦੇ ਹੋ, ਚਾਰ ਉਂਗਲਾਂ ਦਾ। ਬਾਕੀ ਬੋਦੀ ਵਾਲੀ ਵੱਛੀ ਆ ਜੀ, ਗੁਲਾਬੀ ਥਣ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨਾ। ਰੰਗ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ, ਕੋਈ ਉਹ ਛੋਟੀ ਜਿਹੀ ਜਰਸੀ ਨਾ ਮੰਨ ਕੇ ਆਵੇ, ਸੋਹਣੀ ਸੰਭੀ ਪਲੀ ਜਰਸੀ ਆ ਤੇ ਉਨੀ ਸੋਹਣੀ ਕਰਮ ਵਾਲੀ ਤਿਆਰੀ ਕਰੀ ਫਿਰਦੀ ਆ। ਗੁਲਾਬੀ ਥਣ, ਚਾਰ ਹੀ ਥਣ, ਫੋੜ ਛਾਂ ਕੇ ਤੇ ਭੂਰਾ ਵੀ ਨਹੀਂ। ਤੇ ਇਹਦੀ ਜਾਇਜ਼ ਜਿਹੀ ਡਿਮਾਂਡ ਵੀਰੇ ਜਿਹੜੇ ਲੈਣਾ ਹੀ ਆ?
ਵੀਰੇ 65,000 ਰੁਪਈਆ ਦਾ।
ਹੋ ਜੂ ਮਾੜਾ ਮੋਟਾ?
ਹਾਂਜੀ, ਕਰ ਦਿਆਂਗੇ ਮਾਣ ਤਾਣ।
ਠੀਕ ਆ, 65,000 ਰੁਪਈਆ ਇਹਦੀ ਡਿਮਾਂਡ ਆ, ਵਿੱਚੋਂ ਬਾਈ ਕਹਿੰਦਾ ਥੋੜਾ ਘਣਾ ਮਾਣ ਤਾਣ ਆਪਾਂ ਕਰ ਦਾਂਗੇ। ਬਾਕੀ ਸੋਹਣੇ ਤੇ ਸ਼ਾਨਦਾਰ ਹਵਾਨਾ ਤਿਆਰ ਕੀਤਾ, ਜਿਹੜੇ ਹਿਸਾਬ ਨਾਲ ਤਿਆਰੀ ਆ ਵੀਰੇ, ਚੰਗਾ ਦੁੱਧ ਦੇਣ ਦਾ ਇਹਦਾ ਹੱਕ ਆ। ਬਾਕੀ ਦੁੱਧ ਵੀ ਇਹਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਇਹਦੀ ਚੰਗੀ ਆਉਂਦੀ ਆ। 3 ਨੰਬਰ ਇਹਦਾ ਸੂਆ ਕਿੰਨਵਾਂ ਜੀ?
ਇਹਦਾ ਬਈ ਆਪ ਸਮਝਣੇ ਲੈ ਲੈ, ਤੀਜਾ ਮੰਨ ਲੈ ਕੋਈ, ਦੂਜਾ ਮੰਨ ਲੈ, ਆਪਾਂ ਕਹੀਏ।
ਕਿੰਨਾ ਕੁ ਸਮਾਂ ਲੈਂਦੀ ਆ ਜੀ?
ਇਹਦੇ ਵੀਰੇ 15 ਦਿਨ ਕਿਹਾ ਸੀਗਾ ਮਾਲਕਾਂ ਨੇ, ਬਾਕੀ ਹੁਣ ਸੇਵਾ ਦਾ।
ਠੀਕ ਆ, ਬਾਕੀ ਸੇਵਾ ਦੇ ਸਿਰ ਤੇ ਆ। ਤੋਰ ਕੇ ਦਿਖਾ ਦੀ ਵੀਰੇ ਵੀ। ਬਾਈ ਦੀ ਗੱਲ ਸਹੀ ਆ ਬਾਈ, 15 ਦਿਨ ਬਾਈ ਕਹਿੰਦਾ ਮਾਲਕਾਂ ਨੇ ਦੱਸਿਆ ਸੀ ਕਿ 15 ਦਿਨ ਹਜੇ ਲੈ ਜੂਗੀ ਜੀ। ਬਾਕੀ ਸੇਵਾ ਸੰਭਾਲ ਦੇ ਸਿਰ ਤੇ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ, 2-4 ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਮੋੜ ਲਿਆਈ ਵੀਰੇ, ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ। ਦੁੱਧ ਤੁਸੀਂ ਆਪ ਅੰਦਾਜ਼ਾ ਲਾ ਲਿਓ ਬਈ ਆਪਾਂ ਕਿੰਨਾ ਚੋ ਸਕਦੇ ਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ। ਤੇ ਇਹਦੀ ਫਿਰ ਵੀਰੇ ਕੱਚੀ ਕੱਚੀ ਦੀ ਡਿਮਾਂਡ ਵੀਰੇ?
28,000 ਰੁਪਈਆ ਵੀਰੇ।
ਹੋ ਜੂ ਮਾਨਤਾਨ ਬੱਚਿਆਂ ਵਾਲੇ ਮੁੱਲ 'ਚ, ਬੱਚਿਆਂ ਵਾਲੇ ਮੁੱਲ 'ਚ ਹੀ ਮਿਲ ਜਾਣੀ ਆ।
ਹਾਂ, ਥੋੜਾ ਬਹੁਤ ਹੀ ਇਹ ਤਾਂ। ਹਾਂਜੀ ਹਾਂਜੀ, ਵੱਛੀਆਂ ਵਾਲੇ ਮੁੱਲ ਚ ਹੀ ਹੈ ਜੀ ਇਹ ਤਾਂ।
ਠੀਕ ਆ, 28,000 ਰੁਪਈਆ ਇਹਦੀ ਡਿਮਾਂਡ ਆ, ਵਿੱਚੋਂ ਥੋੜਾ ਘਣਾ ਬਾਈ ਕਹਿੰਦਾ ਆਪਾਂ ਮਾਣ ਤਾਣ ਜ਼ਰੂਰ ਕਰ ਦਾਂਗੇ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।